ਗੱਲਾਂ ਬਾਤਾਂ ਦਾ ਸਿਲਸਿਲਾ ਸੁਣ ਰਹੇ ਵੀਰੋ, ਭੈਣੋ, ਦੋਸਤੋ, ਅੱਜ ਆਪਾਂ U S A ਦੀ ਧਰਤੀ ਤੇ ਖੜ੍ਹੇ ਹਾਂ ਤੇ ਉਹ ਸਾਹਮਣੇ ਜਿਹੜੀ ਕੋਠੀ ਦਿਸ ਰਹੀ ਹੈ, ਮੈਥੋਂ ਲੈ ਕੇ ਉੱਥੋਂ ਤੱਕ ਸਣੇ ਆ ਲੰਬੇ ਲੰਬੇ ਦਰਖਤ ਤੇ ਇੱਧਰਲੇ ਪਾਸੇ ਕੋਠੀ, ਉਹ ਕਾਰ ਤੱਕ। ਮੈਂ ਤੁਹਾਨੂੰ ਕੱਲੀ ਕੱਲੀ ਦਿਖਾਊਂਗਾ ਕਿ ਪੰਜਾਬ ਚੋਂ ਆ ਕੇ ਇੱਕ ਇਨਸਾਨ ਨੇ ਤਰੱਕੀ ਕਰਕੇ ਕਿੰਨਾ ਸੁੰਦਰਤਾ ਘਰ ਹੀ ਬਣਾਇਆ ਹੈ। ਬਾਕੀ ਅੰਦਾਜ਼ਾ ਤੁਸੀਂ ਉਸ ਦਾ ਆਪ ਲਾ ਲਿਓ ਕਿੰਨੇ ਇਨਸਾਨਾਂ ਦੀ ਉਸਨੇ ਮਦਦ ਕੀਤੀ ਹੈ। ਇੱਥੇ ਬਹੁਤ ਸਾਰੇ ਲੋਕ ਜਿਹੜੇ ਇੱਥੇ ਆਏ ਇਹਨਾਂ ਕੋਲੇ ਤੇ ਸਮੇਂ-ਸਮੇਂ ਇਹਨਾਂ ਨੇ ਮਦਦ ਕਰਕੇ ਕੰਮ ਤੇ ਵੀ ਲਾਏ, ਸੈੱਟ ਵੀ ਕੀਤੇ, ਆਪਦੇ ਕੰਮ ਵੀ ਸੈੱਟ ਕੀਤੇ, ਆਪਦੇ ਬੱਚੇ ਵੀ ਸੈੱਟ ਕੀਤੇ। ਬਹੁਤ ਵਧੀਆ ਇਹ ਇਨਸਾਨ ਹੈ। ਮੈਂ ਇਹਦਾ ਤੁਹਾਨੂੰ ਨਾਂ ਤਾਂ ਬਾਅਦ ਚ ਦੱਸੂੰ, ਪਹਿਲਾਂ ਆਹ ਦੇਖੋ, ਆਹ ਗੇਟ ਦੀ ਐਂਟਰੀ ਹੈ। ਇੱਥੇ ਆਟੋ ਗੇਟ ਹੈ, ਚਾਬੀ ਗੱਡੀ ਦੇ ਵਿੱਚੋਂ ਹੀ ਘੁਮਾਉਂਦੇ ਹੈ ਤੇ ਬਸ ਬਾਹਰ ਖੁੱਲ੍ਹ ਜਾਂਦਾ ਹੈ। ਆਹ ਬਾਰ ਹੈ ਇਹ। ਆਹ ਤਾਂ ਪਹਿਲਾਂ ਤੁਸੀਂ ਇਹਦੀ ਬਾੜ ਦੇਖੋ, ਆਹ ਮੇਰੇ ਸੱਜੇ ਹੱਥ ਚਿੱਟੇ ਫੁੱਲ ਤੇ ਆਹ ਉਹ ਲੰਮੇ ਦਰਖਤ ਕਿਸੇ ਦੇ ਹੈ ਤੇ ਆਹ ਬਾਈ ਦੇ ਆ ਗਏ। ਆਹ ਨਾਲ ਦੀ ਜਿਹੜੀਆਂ ਸੜਕਾਂ ਬਣਾਈਆਂ ਸਿਰਫ ਟੌਰ ਵਾਸਤੇ, ਪੀਸ ਆਫ ਮਾਈਂਡ ਵਾਸਤੇ। ਘਾਹ ਦੇਖੋ ਕਿੰਨਾ ਸੋਹਣਾ ਲਾਇਆ ਹੈ, ਕਿੰਨੇ ਤਰੀਕਿਆਂ ਨਾਲ ਡਿਜ਼ਾਈਨਿੰਗ ਬਣਾ ਕੇ ਲਾਇਆ। ਲਾਉਣੇ ਤਾਂ ਆਪਾਂ ਵੀ ਘਾਹ ਹੀ ਹੈ। ਇਸ ਤੋਂ ਬਾਅਦ ਤੁਸੀਂ ਦੇਖੋ ਆਹ ਇੱਕ ਸੜਕ ਦੇ ਨਾਲ ਨਾਲ ਆਹ ਸੜਕ ਇਹਨਾਂ ਨੇ ਆਪਦੇ ਘਰ ਨੂੰ ਬਣਾਈ ਹੈ, ਖੱਬੇ ਹੱਥ ਮੁੜਦੀ ਹੈ। ਚੱਲਦੇ ਹਾਂ ਆਪਾਂ ਇੱਧਰ। ਪਹਿਲਾਂ ਮੈਂ ਤੁਹਾਨੂੰ ਇੱਧਰ ਲੈ ਚੱਲਾਂ। ਇੱਧਰ ਬਾਗਬਾਨੀ ਹੈ ਇਹਨਾਂ ਦੀ। ਬਾਗਬਾਨੀ ਇੰਨੇ ਸੁੰਦਰ ਤਰੀਕੇ ਨਾਲ ਲਈ ਹੈ ਕਿ ਡੇਲੀ ਤੜਕੇ ਉੱਠ ਕੇ ਇੱਥੇ ਆਉਂਦੇ ਹੈ। ਇਹਨਾਂ ਨੇ ਨਿੰਬੂ ਜਾਂ ਹੋਰ ਜਿਹੜੇ ਫਲ ਹੈ ਉਹ ਇੱਥੋਂ ਛਕਣੇ ਹੈ ਤੇ ਫਿਰ ਅੱਗੇ ਚੱਲਦੇ ਹੈ। ਆਹ ਦੇਖੋ ਪੌਦਾ ਕਿੰਨਾ ਸੋਹਣਾ ਹੈ। ਆਹ ਆ ਗਏ, ਆਹ ਅਮਰੂਦ ਆ ਗਿਆ, ਠੀਕ ਹੈ, ਆਹ ਗੁਲਾਬ ਆ ਗਿਆ ਚਿੱਟਾ। ਇੱਧਰ ਆਪਣੀ ਆ ਗਈ ਜਾਮਨ ਆ, ਅਮਰੂਦ ਹੈ ਜਿਹੜਾ, ਇਹਦੇ ਤਿੰਨ ਤਿੰਨ ਡੋਡੀਆਂ ਲੱਗਦੀਆਂ ਇਕੱਠੀਆਂ। ਇਹ ਆਹ ਦੇਖੋ, ਤਿੰਨ ਤਿੰਨ ਅਮਰੂਦ, ਇੱਕ ਪਹਿਲਾਂ ਪੱਕੂ, ਦੂਜੇ ਬਾਅਦ ਚ ਪੱਕਣਗੇ। ਇਸੇ ਤਰ੍ਹਾਂ ਆਹ ਨਿੰਬੂ ਹੈ, ਆਹ ਵੀ ਨਿੰਬੂ ਹੈ। ਆਪਾਂ ਤਾਂ ਇਹਨੂੰ ਬਾਰਾਮਾਸੀ ਕਹਿੰਦੇ ਹਾਂ, ਇਹਨੂੰ ਆਪਾਂ ਕਹਿੰਦੇ ਹਾਂ ਗਲਗਲ। ਨਹੀਂ, ਇਹ ਗਲਗਲ ਨਹੀਂ, ਇਹ ਤਾਂ ਇੰਨਾ ਮਿੱਠਾ ਹੈ, ਇੰਨਾ ਸਵਾਦ ਟੇਸਟੀ ਨਿੰਬੂ ਹੈ, ਕਮਾਲ ਹੈ, ਤੇ ਸਾਰਾ ਭਰਿਆ ਪਿਆ। ਆਹ ਵੀ ਨਿੰਬੂ ਹੈ। ਆਹ ਅਮਰੂਦ ਫੇਰ ਆ ਗਿਆ, ਆਹ ਧਨੀਆ ਆ ਗਿਆ, ਆਹ ਆਪਣੇ ਆ ਗਏ ਗੰਨੇ ਆ ਗਏ ਇੱਧਰ, ਠੀਕ ਹੈ। ਆਹ ਹੋਰ ਪੌਦੇ ਭਰੇ ਭਰਿਆ ਪਿਆ ਸਾਰਾ ਪੌਦਿਆਂ ਨਾਲ, ਸਾਰੇ ਪੌਦੇ ਹੀ ਪੌਦੇ ਆ। ਇਹ ਦੇਖੋ ਇੱਧਰ ਕਿੰਨੇ ਪੌਦੇ ਹੈ, ਕਿੰਨਾ ਪਿਆਰ ਹੈ ਇਹਨਾਂ ਪੌਦਿਆਂ ਦੇ ਨਾਲ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦਿਖਾਵਾਂ, ਆਹ ਆਪਾਂ ਗੱਲ ਕਰਦੇ ਸੀ ਅਨਾਰ ਦਾ ਬੂਟਾ ਹੈ। ਇਹ ਐ ਨਹੀਂ ਵੀ ਆਪਣੇ ਫੁੱਲ ਜੇ ਲਾ ਕੇ ਹਟ ਜਾਂਦੇ, ਇਹ ਸਾਰਾ ਪੱਕੂਗਾ, ਸਾਰੇ ਅਨਾਰ ਬਣਨਗੇ, ਕਹਿੰਦਾ ਖਾਂਦੇ ਆ ਨਜ਼ਾਰੇ ਨਾਲ। ਤੇ ਆਹ ਦੇਖੋ ਘਾਹ, ਉਹ ਜਿਹੜੇ ਚਿੱਟੇ ਜਾਮਣੀ ਜਿਹੇ ਰੰਗ ਦੇ ਪੌਦੇ ਹੈ, ਉਹਦੇ ਪਰਲੇ ਪਾਸੇ ਆਪਣੀ ਕੰਧ ਵੀ ਹੈ, ਉਹ ਇਹਨਾਂ ਦੀ ਹੈ। ਤੇ ਦੇਖੋ ਘਾਹ ਦੀ ਕਟਿੰਗ ਕਰੀਏ ਨਾ, ਆ ਵਿੱਚ ਦੀ ਰੋੜੀਆਂ ਜਿਹੀਆਂ ਬਣਾ ਕੇ। ਆ ਦੇਖੋ ਆਹ ਆਹ ਕੀ ਹੈ, ਆਪਾਂ ਇਹਨੂੰ ਪੱਟ ਕੇ ਪਰੇ ਮਾਰਦੇ ਚਲਾ ਕੇ ਵੀ ਇਹਨੇ ਕੀ ਕਰਨਾ। ਤੇ ਇਹੀ ਉਹ ਨਾ ਪੱਟੇ ਹੋਣ ਕਰਕੇ ਬੂਟੇ ਇਹਦੇ ਘਰ ਦੀ ਦਿੱਖ ਬਣਾ ਰਹੇ ਹੈ। ਉਹ ਨਾਲ ਨਾਲ ਗੁਲਾਬੀ ਫੁੱਲਾਂ ਵਾਲੀ ਬੇਲ ਜਿਹੜੀ ਆਪਾਂ ਬਣਾਉਂਦੇ ਹੁੰਦੇ, ਉਹ ਬੇਲ ਨੂੰ ਲਾ ਕੇ ਕੱਟ ਕੱਟ ਕੇ ਕੱਟ ਕੱਟ ਕੇ ਇੱਕ ਬੜਾ ਸੁੰਦਰ ਦ੍ਰਿਸ਼ ਬਣਾ ਲਿਆ ਇਹਨਾਂ ਨੇ। ਇਹ ਸੀ ਇਹਨਾਂ ਦਾ ਬਗੀਚਾ, ਬਹੁਤ ਹੀ ਸੁੰਦਰ। ਇਹ ਜੂਸ ਦੱਸਦੇ ਆ ਕਮਾਲ ਦਾ, ਕਹਿੰਦੇ ਇੱਕ ਗੰਨਾ ਪਾ ਦਈਏ ਤਾਂ ਦੂਜੇ ਪਾਸੇ ਗਲਾਸ ਤੋਂ ਜੂਸ ਸੰਭਾਲਿਆ ਨਹੀਂ ਜਾਂਦਾ। ਕਮਾਲ ਦੀ ਗੱਲ ਹੈ। ਉਹ ਇੱਥੇ ਚਾਰ ਚਾਰ ਵਾਰੀ ਮਰੋੜਤਾ, ਫੇਰ ਪਾਤਾ, ਮਰੋੜਤਾ, ਫੇਰ ਪਾਤਾ, ਦੋ ਕਰਤੇ ਚਾਰ, ਮਸਾਂ ਗਲਾਸ ਜੂਸ ਦਾ ਨਿਕਲਦਾ ਦੋ ਦੋ ਗੰਨਿਆਂ ਚੋਂ। ਪਰ ਨਹੀਂ, ਕਹਿੰਦੇ ਵੀ ਅਸੀਂ ਇੱਕੋ ਹੀ ਗੰਨਾ ਪਾਉਂਦੇ ਹਾਂ। ਮਸ਼ੀਨਾਂ ਵੀ ਇਸ ਕਿਸਮ ਦੀਆਂ ਵੀ ਭਾਵੇਂ ਉਹਨੂੰ ਜਦੋਂ ਇੱਕ ਵਾਰੀ ਪਾ ਕੇ ਕੱਢ ਲਿਆ ਨਾ, ਤੁਸੀਂ ਅੱਗ ਮਚਾ ਲਓ। ਹੁਣ ਆਪਾਂ ਚੱਲਦੇ ਹਾਂ ਘਰ ਵੱਲ ਨੂੰ, ਜਿੱਥੇ ਆ ਆਪਣੀ ਚੜ੍ਹਾਈ ਹੈ। ਆਹ ਟੋਟਾ ਦੇਖੋ, ਉੱਥੇ ਜਾ ਕੇ ਇਹਨਾਂ ਨੇ ਐ ਮੋੜ ਕੇ ਕਾਰਬਨ ਨੂੰ ਕੀਤਾ। ਉਹ ਚਾਰੇ ਦਰਖਤ ਹੈ। ਆ ਦਿਸਦਾ ਕਿੰਨਾ ਸੋਹਣਾ ਥਾਂ ਹੈ, ਕਿਆ ਨਜ਼ਾਰਾ ਯਾਰ। ਇਹ ਉੱਠ ਕੇ ਦਿਨ ਚੜ੍ਹਦੇ ਨਾ ਇੱਥੇ ਗੇੜਾ ਦਿੰਦੇ ਆ। ਇੱਧਰ ਇੱਧਰ ਤੋਂ ਆਪਾਂ ਆਏ ਸੀ ਤੇ ਹੁਣ ਆਪਾਂ ਇੱਧਰ ਦੀ ਚੱਲ ਵੜਦੇ ਹਾਂ। ਨਾਲੇ ਇੱਧਰ ਬੈਕ ਸਾਈਡ ਜਿਹੜਾ ਆ ਦੇਖੋ, ਘਾਹ ਵਿੱਚ ਪੱਥਰ ਸਿੱਟਤਾ ਸੀਗਾ। ਪੱਥਰ ਮਿਲ ਜਾਂਦਾ ਸੌਖਾ ਇੱਥੇ ਪੱਥਰ ਬਹੁਤ, ਪਰ ਫੇਰ ਵੀ ਉਹਨੂੰ ਟਿਕਾਉਣਾ ਜਾਂ ਧਰਨਾ ਤੇ ਘਾਹ ਦੀ ਕਟਿੰਗ ਕਰਨੀ, ਕਿਆ ਕਮਾਲ। ਜੀ ਲੱਗਦਾ ਨਾ, ਇਉਂ ਕਰਦਾ ਵੀ ਕੱਪੜੇ ਦੀ ਲੋੜ ਨਹੀਂ ਇੱਥੇ ਪੈ ਕੇ। ਹੂੰ ਇਹ ਬਈ ਪੰਜਾਬ ਤੋਂ ਜਾ ਕੇ ਪ੍ਰਫੁੱਲਤ ਕਾਰੋਬਾਰੀ ਦਾ ਘਰ ਹੈ। ਵੇਖ ਕੇ ਤੁਹਾਨੂੰ ਬੜੀ ਹੈਰਾਨੀ ਹੁੰਦੀ ਹੋਊ। ਇਹ ਦੋ ਕਿੱਲੇ ਜ਼ਮੀਨ ਹੈ, ਬਾਹਰ ਤੋਂ ਲੈ ਕੇ ਉਹ ਸਾਹਮਣੇ ਕੋਠੀ ਆ ਗਈ, ਇਹ ਕੋਠੀ ਤੱਕ ਦੋ ਏਕੜ ਜ਼ਮੀਨ ਹੋਊ। ਆਹ ਦੇਖੋ, ਆਹ ਰਾਹ ਇੱਧਰ ਮੋੜਤਾ, ਡਿਜ਼ਾਈਨ ਹੀ ਕੀਤਾ, ਦੀ ਲੋੜ ਨਹੀਂ ਨਹੀਂ ਸ਼ੋਭਾ। ਤੇ ਆ ਫਿਰ ਘਾਹ ਆ ਗਿਆ। ਆ ਚਿੱਟਾ ਗੁਲਾਬ ਹੈ, ਉਹ ਫੁੱਲ। ਆਹ ਪੌੜੀਆਂ ਕੋਠੀ ਦੇ ਉੱਪਰ, ਵੈਸੇ ਤਾਂ ਉਹ ਗੱਡੀ ਦੇ ਕੋਲ ਦੀ, ਵੱਡੀ ਗੱਡੀ ਦੇ ਕੋਲ ਦੀ ਜਾਣਾ ਰਸਤਾ ਉਧਰ ਹੈ, ਪਰ ਇੱਧਰ ਵੀ ਬਹੁਤ ਕੁਛ ਹੈ। ਦੇਖੋ, ਆਹ ਆਪਣੀ ਇੱਕ ਲਾਏ ਆ ਬੂਟਿਆਂ ਦੀ ਕਟਿੰਗ। ਮੰਨਦੇ ਹੋ ਤੁਸੀਂ ਕਿਤੇ ਹੋਇਆ ਪੂਰਾ ਵਾਧਾ ਘਾਟਾ? ਕੱਖ ਨਹੀਂ, ਸਭ ਏ ਵਨ। ਆ ਨਾਲ ਦੀ ਮੂਰਤੀ ਗਲੀ ਜੀ ਇੱਕ ਘਾਹ ਦੀ ਕਟਿੰਗ ਕਰਤੀ, ਆ ਹੋ ਗਿਆ। ਇੱਧਰ ਦੇਖੋ, ਇਹ ਫੁਹਾਰਾ ਹੈ। ਸਵੇਰ ਸ਼ਾਮ ਨੂੰ ਛੱਡਦੇ ਐ, ਚਲਾਉਂਦੇ ਐ। ਆ ਦੇਖੋ, ਤਿੰਨ ਰੋ ਹੈ। ਪਹਿਲੀ ਰੋ ਗੁਲਾਬ ਹੈ, ਦੂਜੀ ਰੋ ਆਪਣੇ ਜਿਹੜਾ ਬੇਲ ਲਾਉਂਦੇ ਉਹਦੀ ਕਟਿੰਗ ਕੀਤੀ ਹੈ, ਤੀਜੀ ਰੋ ਥੱਲੇ ਲੋ ਕੀਤੀ ਹੈ। ਵਿਚਾਰੇ ਬੱਟੀਆਂ ਆ, ਲੱਕੜ ਦੀ ਸਿਲਸ ਪਾਈ ਹੈ। ਦੇਖੋ, ਇਹ ਬੂਟਾ ਉਹਨਾਂ ਬੂਟਿਆਂ ਦੇ ਬਰਾਬਰ ਕਿੰਨਾ ਸੋਹਣਾ ਲੱਗਦਾ ਹੈ। ਇਹ ਸਾਰਾ ਉਹਦਾ ਕੋਠੀ ਦਾ ਸੀਨ ਹੈ। ਇੱਥੇ ਕਮਰੇ ਹੈ, ਇੱਥੋਂ ਵੀ ਐਂਟਰੀ ਹੋ ਜਾਂਦੀ ਹੈ। ਆਹ ਵੀ ਇਹਦੀ ਕੋਠੀ ਦਾ ਹਿੱਸਾ ਹੈ। ਹੁਣ ਆਪਾਂ ਚੱਲਦੇ ਹਾਂ ਪਰਲੇ ਬਾਰ। ਉਧਰਲੇ ਬਾਰ ਵਿੱਚ ਤੁਸੀਂ ਦੇਖੋ, ਘਰ ਦੇ ਜਿਉਂ ਜਿਉਂ ਨੇੜੇ ਹੈ ਫੁੱਲ ਵੱਧ ਹੈ, ਜਿਉਂ ਜਿਉਂ ਦੂਰ ਹੈ ਘਾਹ ਵੱਧ ਹੈ। ਇੱਧਰ ਦੇਖੋ ਤੁਸੀਂ, ਲੱਗਦਾ ਪਤਾ ਆਪਾਂ ਕਿੱਥੋਂ ਆਏ ਹਾਂ। ਆਹ ਸਾਰਾ ਘਰ, ਫੁੱਲ ਬੂਟੇ ਸਾਰੇ ਇਸ ਘਰ ਦਾ ਹਿੱਸਾ ਹੈ। ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣਾ ਮੈਂ। ਆਹ ਤਾਂ ਹੋ ਗਈ ਜਿਹੜੀ ਆਪਾਂ ਵੇਖ ਕੇ ਆਏ, ਉਹਦੇ ਨਾਲ ਦੀ ਇਸ ਤਰ੍ਹਾਂ ਉਹ ਦੇਖੋ ਉੱਧਰ ਫੁਹਾਰੇ ਚੱਲੀ ਜਾਂਦੇ ਆ ਸਾਹਮਣੇ, ਉਹ ਪਾਣੀ ਡਿੱਗੀ ਜਾਂਦਾ। ਇਹ ਆਪਦੀ ਮਰਜ਼ੀ ਨਾਲ ਵੀ ਚੱਲ ਪੈਂਦਾ ਜੇ ਚਲਾਉਣਾ ਹੋਵੇ, ਨਹੀਂ ਤਾਂ। ਤੇ ਮੈਂ ਦਿਖਾਉਣਾ ਢਲਾਈ ਬਣੀ ਵੀ। ਆਹ ਦੇਖੋ, ਇੱਥੇ ਗਏ ਆਪਾਂ। ਆਹ ਉੱਚੀ ਕੰਧ ਹੈ, ਆਹ ਥੱਲੇ ਥੋੜ੍ਹਾ ਜਿਹਾ ਫੁੱਟ ਕੁ ਨੀਵਾਂ ਥਾਂ ਹੈ। ਦੇਖੋ, ਉਹਦੇ 'ਚ ਬਿਜਾਈ ਕਰਨੀ ਹੈ। ਆਹ ਲਸਣ ਪੱਕੀ ਪਈ ਹੈ, ਮਟਰਾਂ ਦੇ ਚਾਰ ਬੂਟੇ ਹੈ। ਇਸ ਵਕਤ ਤੋੜ ਕੇ ਸਬਜ਼ੀ ਤਰੀ ਜਾ ਸਕਦੀ ਹੈ। ਸਭ ਤੋਂ ਮੇਰਾ ਮਨ ਖੁਸ਼ ਹੋਇਆ ਇਸ ਗੁਲਾਬ ਨੂੰ ਦੇਖ ਕੇ। ਇਹ ਰੰਗ ਮੈਨੂੰ ਨਹੀਂ ਮਿਲਿਆ ਸੀ ਕਿਤੋਂ। ਵੈਸੇ ਕਹਿੰਦੇ ਸੀ ਬਾਈ ਜੀ ਵੀ ਇਹ ਕਲਮ ਲੈ ਜਾਓ, ਇਹ ਕਲਮ ਤੋਂ ਹੋਰਾ ਹੋ ਜਾਂਦਾ। ਆਹ ਦੇਖੋ, ਆਪਣੇ ਤਾਂ ਪੱਟ ਕੇ ਸੁੱਟ ਦਿੰਦੇ ਪਾਲਕ। ਇਹ ਕਹਿੰਦਾ ਅਸੀਂ ਸਾ ਕਿੰਨਾ ਚਿਰ ਹੋ ਗਿਆ ਇਸ ਪਾਲਕ ਤੋਂ ਸਬਜ਼ੀ ਖਾਂਦਿਆਂ ਨੂੰ। ਆਹ ਥੋੜ੍ਹੀ ਥੋੜ੍ਹੀ ਥੋੜ੍ਹੇ ਥੋੜ੍ਹੇ ਦਾਣੇ ਮੇਥੇ ਦੇ ਲਾ ਤਾ, ਕੋਈ ਭਿੰਡੀ ਲਾਤੀ, ਮਿਰਚਾਂ ਲਾਤੀਆਂ, ਆਹ ਹੋਰ ਸਮਾਨ ਵੀ ਲੱਗ ਜਾਂਦਾ ਇੱਥੇ। ਇਹ ਫੁੱਲ ਹੈ ਗੁਲਾਬ ਦੇ, ਕਿੰਨੀ ਮਹਿਕ ਖਿਲਾਰ ਰਹੇ ਹੈ। ਦੇਖੋ ਰੰਗ ਦੇਖੋ ਤੁਸੀਂ ਗੁਲਾਬ ਦਾ ਤਾਂ। ਆ ਫੇਰ ਉਹ ਗੁਲਾਬ ਆ ਗਿਆ। ਮੈਨੂੰ ਤਾਂ ਇਸ ਗੁਲਾਬ ਦੇ ਮੋਹਿਤ ਹੀ ਗੱਲ ਹੈ। ਤੇ ਬਾਕੀ ਜਿਹੜੀ ਸਮੈਲ ਆ ਰਹੀ ਹੈ ਇੱਥੋਂ, ਉਹ ਤਾਂ ਬਸ ਉਹਦਾ ਮੁੱਲ ਹੀ ਕੋਈ ਨਹੀਂ। ਉਹ ਸਾਹਮਣੇ ਮੇਨ ਸੜਕ ਜਾ ਰਹੀ ਹੈ। ਆਹ ਕਿਸੇ ਜਗ੍ਹਾ ਹੈ, ਜਾਗ ਜਗ੍ਹਾ ਨੂੰ ਐ ਸਫਾਈ ਤਾਂ ਦਿੰਦੇ ਹੈ ਕਿ ਜੇ ਇੱਥੇ ਕੰਮ ਜਿਹੜਾ ਘਾਹ ਫੂਸ ਉੱਗ ਕੇ ਸੁੱਕਾ ਹੋਇਆ ਤੇ ਸੁੱਕੇ ਨੂੰ ਅੱਗ ਲੱਗ ਗਈ ਤੇ ਪਤਾ ਨਹੀਂ ਕਿੰਨੀ ਫਾਇਰ ਬ੍ਰਿਗੇਡ ਜਾਂ ਪੁਲਿਸ ਨੂੰ ਇੱਥੇ ਆਉਣਾ ਤੇ ਕਿੰਨਾ ਖਰਚਾ ਹੋਊ। ਇਸ ਕਰਕੇ ਘਰ ਵਾਲੇ 'ਤੇ ਪਾਬੰਦੀ ਹੈ ਵੀ ਤੁਸੀਂ ਸਾਫ਼ ਜ਼ਰੂਰ ਰੱਖਣਾ। ਪਰਸੋਂ ਹੀ ਬਾਈ ਨੇ ਨਿੱਕਾ ਜਿਹਾ ਟਰੈਕਟਰ ਸੀ, ਉਹਨੂੰ ਤੋਰ ਫੇਰ ਕੇ ਆਹ ਸਫਾਈ ਕੀਤੀ ਹੈ। ਦੇਖੋ ਕਿੰਨੀ ਸਾਫ਼ ਕਰਦਾ ਸਾਰਾ, ਕੱਖ ਨਹੀਂ ਇੱਥੇ। ਇਹ ਹੈ, ਆਹ ਦੇਖੋ ਇਹਨਾਂ ਦੀ ਕਟਿੰਗ ਕਿਵੇਂ ਕੀਤੀ ਹੈ। ਠੀਕ ਹੈ, ਇਹ ਦੇਖੋ ਆਹ ਫੁੱਲ ਚਿੱਟੇ, ਓਹੋ ਇੰਨੀ ਚਟਾਈ ਫੁੱਲਾਂ 'ਚ ਹੋ ਸਕਦੀ ਹੈ? ਮੁਸ਼ਕਲ, ਬਹੁਤ ਮੁਸ਼ਕਲ ਲੱਗਦੀ ਹੈ। ਪਰ ਵੀਰ ਨੇ ਬਹੁਤ ਮਿਹਨਤ ਕਰਕੇ ਇਹ ਬਣਾਈ ਹੈ। ਆਹ ਦੇਖੋ ਸੇਕਣ ਵਾਸਤੇ, ਜੇ ਲੱਕੜਾਂ ਨਾਲ ਸੇਕਣਾ ਆਪਣਾ, ਆਹ ਬੈਠਣ ਵਾਸਤੇ ਤੇ ਆਹ ਸੇਕਣ ਵਾਸਤੇ ਪ੍ਰਬੰਧ ਹੈ। ਆਹ ਥੱਲੇ ਨੂੰ ਜਾਣ ਵਾਸਤੇ ਦੋਨੇ ਪਾਸੇ ਗੁਲਾਬ ਹੈ, ਕਿੰਨਾ ਸੋਹਣਾ ਗੁਲਾਬ ਲੱਗਿਆ ਹੈ। ਆਹ ਦੇਖੋ, ਆਹ ਕਟਿੰਗ ਮਾਲੀ ਕਰਕੇ ਜਾਂਦੇ ਆ, ਬੜੀ ਸੋਹਣੀ ਆ। ਦੇਖੋ ਕਟਿੰਗ ਦਾ ਡਿਜ਼ਾਈਨ ਹੀ ਵੱਖਰਾ ਕਰੀ ਬੈਠੇ। ਤੇ ਆਹ ਇਹਨਾਂ ਦਾ ਫੁਹਾਰਾ ਸਿਸਟਮ, ਸਫਾਈ ਵੀ ਆਪੇ ਕਰਦਾ ਇਹ। ਪਾਣੀ ਦਾ ਸ਼ੁੱਧੀਕਰਨ ਇੱਥੋਂ ਕਰਕੇ ਉਹ ਥੋੜ੍ਹਾ ਥੋੜ੍ਹਾ ਢਲੀ ਜਾਂਦਾ ਪਾਣੀ, ਨਾ ਤਾਂ ਇਹ ਉਦੋਂ ਵੱਧ ਹੁੰਦਾ ਹੈ ਨਾ ਉਦੋਂ ਘੱਟ ਹੁੰਦਾ। ਆਹ ਪ੍ਰੈਸ਼ਰ ਵਾਲੇ ਹੈ, ਉਹ ਪਾਣੀ ਉੱਪਰੋਂ ਆ ਰਿਹਾ, ਕਿੰਨਾ ਸੋਹਣਾ ਲੱਗ ਰਿਹਾ। ਤੇ ਆਹ ਬਾਈ ਦੀ ਕੋਠੀ ਦਾ ਦ੍ਰਿਸ਼ ਇੱਧਰੋਂ ਦੇਖ ਲਓ। ਉਹ ਉੱਪਰ ਆ ਬਾਸਕਟਬਾਲ ਦਾ ਪੋਲ ਲਾਇਆ, ਘਰੇ ਬਾਸਕਟਬਾਲ ਚੱਲਦੀ ਹੈ। ਕਿੰਨਾ ਨਜ਼ਾਰਾ ਹੈ ਇਹਨਾਂ ਥਾਵਾਂ ਦਾ। ਮੇਰਾ ਨਾ ਮਨ ਗਦ ਗਦ ਹੋ ਗਿਆ, ਬਹੁਤ ਖੁਸ਼ੀ ਹੋਈ ਹੈ ਇਸ ਥਾਂ ਨੂੰ ਜਾਂ ਇਸ ਘਰ ਨੂੰ ਵੇਖ ਕੇ। ਆਪਾਂ ਹੁਣ ਘਰ ਦੇ ਬੈਕ ਸਾਈਡ ਆ ਗਏ। ਬੈਕ ਸਾਈਡ ਦੇ ਉੱਤੇ ਦੇਖੋ, ਆ ਦੋ ਕੁਰਸੀਆਂ ਫੁਹਾਰੇ ਦੇ ਕੋਲੇ ਪਈਆਂ, ਆ ਚਾਰ ਪੰਜ ਕੁਰਸੀਆਂ ਇੱਥੇ ਸ਼ਾਮ ਦੇ ਟਾਈਮ ਬੈਠ ਜਾਂਦੇ ਆ। ਇਹਦੇ 'ਚ ਬੀ ਲਾਏ ਹੋਏ ਆ ਜਿਹੜੇ ਖੱਟੇ ਜਿਹੇ ਤੇ ਕਾਲੇ ਰੱਖੇ ਵੇ। ਉਹ ਦੇਖੋ ਕਿੰਨੇ ਫੁੱਲ ਹੈ। ਪਾਸੇ ਆ ਪਾਸਾ ਦੇਖੋ, ਇਹਨੂੰ ਅਜੇ ਬੈਕ ਸਾਈਡ ਕਹਿੰਦੇ ਆ। ਆਹ ਹੈ ਓਪਨ ਰਸੋਈ। ਓਪਨ ਰਸੋਈ ਦੇ ਵਿੱਚ ਸਾਰਾ ਪ੍ਰਬੰਧ ਹੈ। ਇੱਧਰ ਆ ਐਂਟਰੀ ਬੈਕ ਸਾਈਡ ਤੋਂ ਹੋ ਗਈ। ਇਹ ਜਿਹੜਾ ਬਰਾਂਡੇ ਜਾਂ ਹੋਰ ਕੋਠੀ ਇੱਧਰ ਵੀ ਵਧੀ ਵੀ ਹੈ, ਉੱਧਰ ਵੀ ਵਧੀ ਵੀ ਹੈ। ਤੇ ਇਹ ਜਿਹੜਾ ਕਮਰਾ, ਇਹ ਆਮ ਵਿਸ਼ੇਸ਼ ਕਿਸੇ ਨੂੰ ਦੋ ਮਹੀਨੇ ਰੱਖਣਾ ਹੈ ਜਾਂ ਕੋਈ ਐਡਜਸਟਮੈਂਟ ਕਰਨੀ ਪਏਗੀ, ਉਹਦੇ ਵਾਸਤੇ ਹੈ। ਇਹ ਸੀ ਬਾਈ ਘਰ। ਮੇਰਾ ਮਨ ਤਾਂ ਇਸ ਨੂੰ ਵੇਖ ਕੇ ਬਹੁਤ ਖੁਸ਼ ਹੋਇਆ, ਤੁਹਾਡਾ ਵੀ ਹੋਣਾ ਚਾਹੀਦਾ ਹੈ। ਦੇਖੋ, ਉਹ ਕੁਰਸੀਆਂ ਬਾਹਰ ਪਈਆਂ ਸੀ, ਆ ਜੇ ਇੱਥੇ ਹੀ ਰਸੋਈ ਚੱਲਦੀ ਹੈ ਤਾਂ ਇੱਥੇ ਰੋਟੀ ਪਾਣੀ ਖਾਣ ਵਾਸਤੇ ਜਗ੍ਹਾ ਬਣੀ ਹੈ। ਮੈਂ ਜੇ ਤੁਹਾਨੂੰ ਦਿਖਾਇਆ, ਇਹ ਯੂ ਐਸ ਏ ਦਾ ਇੱਕ ਉਹ ਘਰ ਹੈ ਜਿਹੜਾ ਪੰਜਾਬ ਚੋਂ ਜਾ ਕੇ ਯੂ ਐਸ ਏ ਦੇ ਵਿੱਚ ਵੱਡਾ ਹੋਇਆ, ਮਾਣ ਹਾਸਲ ਕੀਤਾ ਯੂ ਐਸ ਦੇ ਵਿੱਚ ਸਿੰਘ ਦਾ ਨਾਂ ਚੱਲਦਾ ਹੈ, ਠੀਕ ਹੈ। ਅਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਵੀ ਯੂ ਐਸ ਏ ਏਰੀਆ ਦਿਖਾਉਣ ਲਈ ਦੋ ਤਿੰਨ ਦਿਨ ਮੇਰਾ ਸਾਥ ਦਿੱਤਾ, ਵਿਹਲੇ ਰਹੇ, ਮੇਰੀ ਖਾਤਰ ਕੰਮ ਵੀ ਛੱਡਿਆ ਅਤੇ ਮੈਨੂੰ ਦਿਖਾਇਆ ਵੀ। ਅੱਜ ਉਹਨਾਂ ਦੇ ਘਰ ਦਾ ਮੈਂ ਤੁਹਾਨੂੰ ਸੀਨ ਦਿਖਾਇਆ ਅਤੇ ਅਗਲੀ ਇਸ ਵੀਡੀਓ ਦੇ ਵਿੱਚ ਮੈਂ ਨਾਂ ਦਰਜ ਕਰਕੇ ਤੁਹਾਨੂੰ ਜ਼ਰੂਰ ਦਿਖਾਊਂਗਾ। ਧੰਨਵਾਦ ਕਿ ਤੁਸੀਂ ਗੱਲਾਂ ਬਾਤਾਂ ਸਿਲਸਿਲੇ ਵਿੱਚ ਮੇਰਾ ਸਹਿਯੋਗ ਦੇ ਰਹੇ ਹੋ ਅਤੇ ਦਿੱਤਾ ਹੈ। ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਇਸ।